ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਕੁਝ ਸਮਾਂ ਪਹਿਲਾਂ ਗੱਲ ਕਹੀ ਸੀ ਕਿ ਤੁਸੀਂ ਵੱਧ ਸਮੇਂ ਵਾਲੀਆਂ ਜਿਹੜੀਆਂ ਵੈਰਾਈਟੀਆਂ ਨੇ ਝੋਨੇ ਦੀਆਂ ਉਹ ਲਾਉਣੀਆਂ ਛੱਡ ਦੇਵੋ ਤੇ ਘੱਟ ਸਮੇਂ ਵਾਲੀ ਜਾਂ ਬਾਂਸਪਤੀ ਝੋਨਾ ਹੀ ਲਾਵੋ ਤਾਂ ਜੋ ਜਿਹੜਾ ਧਰਤੀ ਦਾ ਪਾਣੀ ਹੈ ਉਹ ਘਟਣ ਤੋਂ ਬਚਾਇਆ ਜਾ ਸਕੇ ਅਤੇ ਆਪਣੇ ਜਿਹੜਾ ਪਾਣੀ ਆ ਉਸ ਨੂੰ ਸੰਭਿਆ ਜਾ ਸਕੇ ਤੇ ਇਸੇ ਸੰਬੰਧ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਲਾਈਵ ਹੋਏ ਤੇ ਉਹਨਾਂ ਨੇ ਕਿਹਾ ਕਿ ਹੁਣ ਸਰਕਾਰ ਬਾਂਸਪਤੀ ਅਤੇ ਪੀਆਰ 126 ਝੋਨਾ ਲੈਣ ਤੋਂ ਗਰੇਜ ਕਰ ਰਹੀ ਆ ਤੇ ਸੁੱਤੀ ਪਈ ਆ ਜਿਹੜੇ ਵਪਾਰੀ ਨੇ ਉਹ ਲੁੱਟ ਕਰ ਰਹੇ ਨੇ ਅਤੇ ਸਾਡਾ ਜਿਹੜਾ ਝੋਨਾ ਹੈ ਉਹ ਖਰੀਦਿਆ ਨਹੀਂ ਜਾ ਰਿਹਾ ਜਾਂ ਘਾਟੇ ਤੇ ਜਾ ਰਿਹਾ ਹੈ ਤੇ ਜਿਹੜਾ ਬਾਂਸਪਤੀ ਝੋਨਾ ਉਸ ਨੂੰ ਤਾਂ ਕੋਈ ਪੁੱਛ ਹੀ ਨਹੀਂ ਰਿਹਾ ਜਿਹੜਾ ਵਪਾਰੀ ਹੈ ਆਪਣੀ ਮਨਮਰਜ਼ੀ ਨਾਲ ਖਰੀਦ ਰਿਹਾ ਉਹਨਾਂ ਨੇ ਕਿਹਾ ਕਿ ਜੇ ਸਰਕਾਰ ਸਾਡੀ ਗੱਲ ਨਹੀਂ ਸੁਣੇਗੀ ਤਾਂ ਅਸੀਂ ਅੰਦੋਲਨ ਕਰਾਂਗੇ ਅਤੇ ਇਸ ਦਾ ਜ਼ਿੰਮੇਵਾਰ ਸਰਕਾਰ ਹੋਵੇਗੀ ਉਹਨਾਂ ਨੇ ਕੀ ਕਿਹਾ ਉਹ ਤੁਹਾਨੂੰ ਸੁਣਾਉਨੇ ਆ ਪੰਜਾਬ ਸਰਕਾਰ ਨੇ ਪਿਛਲੇ ਸਮਿਆਂ ਦੇ ਵਿੱਚ ਇੱਕ ਐਲਾਨ ਕੀਤਾ ਸੀ ਇੱਕ ਘੋਸ਼ਣਾ ਕੀਤੀ ਸੀ ਕਿ ਕਿਸਾਨਾਂ ਨੂੰ ਇਹ ਆਦੇਸ਼ ਦਿੱਤੇ ਸੀ ਕਿ ਤੁਸੀਂ ਬਾਸਮਤੀ ਲਓ ਅਸੀਂ ਖਰੀਦਾਂਗੇ ਤੁਸੀਂ ਮੱਕੀ ਬੀਜੂ ਅਸੀਂ ਖਰੀਦਾਂਗੇ ਤੁਸੀਂ ਮੂੰਗੀ ਬੀਜੂ ਅਸੀਂ ਅਸੀਂ ਐਮਐਸਪੀ ਤੇ ਖਰੀਦਾਂਗੇ ਲੇਕਿਨ ਹੋਇਆ ਕੀ ਹੈ ਆਪਾਂ ਸਾਰਿਆਂ ਨੇ ਦੇਖਿਆ ਮੱਕੀ ਖਰੀਦਣ ਦੇ ਵੇਲੇ ਨੇੜੇ ਨਹੀਂ ਆਇਆ ਕੋਈ ਤੇ ਜਿਹੜੀ ਮੂੰਗੀ ਸੀ ਮੂੰਗੀ ਖਰੀਦਣ ਦੀ ਜਿੰਨੀ ਗੱਲ ਹੋਈ ਉਹਦੇ ਵਿੱਚ ਵੀ ਬਹੁਤ ਸਾਰੇ ਕਿਸਾਨ ਇਹੋ ਜਿਹੇ ਨੇ ਜਿਨ੍ਹਾਂ ਨੂੰ ਰੇਟ ਜਿਹੜਾ ਘੱਟ ਮਿਲਿਆ ਉਹ ਬਹੁਤ ਜ਼ਿਆਦਾ ਘਾਟਾ ਪਿਆ ਤੇ ਸਰਕਾਰ ਨੇ ਕਿਹਾ ਤਾਂ ਵੀ 1000 ਤੋਂ ਉੱਪਰ ਤੁਹਾਨੂੰ ਅਸੀਂ ਘਾਟਾ ਪੂਰਾ ਨਹੀਂ ਕਰਨਾ 1000 ਤੋਂ ਉੱਪਰ ਤੁਹਾਡੀ ਕੰਪਨਸੇਸ਼ਨ ਅਸੀਂ ਨਹੀਂ ਦੇਣਾ ਚਲੋ ਖੈਰ ਇਸ ਤੋਂ ਬਾਅਦ ਮੈਂ ਜਿਹੜੀ ਅਗਲੀ ਗੱਲ ਕਰਨੀ ਚਾਹਣਾ ਇਹ ਵੀ ਇੱਕ ਵਾਅਦਾ ਸੀ ਕਿ ਤੁਸੀਂ ਬਾਸਮਤੀ ਦੀ ਕਾਸ਼ਤ ਕਰੋ ਝੋਨਾ ਛੱਡੋ ਉਹ ਲੋਕਾਂ ਨੇ ਬਾਸਮਤੀ ਦੀ ਕਾਸ਼ਟ ਕੀਤੀ ਕੁਦਰਤੀ ਨੇਚਰਲ ਇੱਕ ਵਾਰੀ ਇਹ ਗੱਲ ਬਣ ਗਈ ਕਿ ਬਾਸਮਤੀ ਨੂੰ ਰੇਟ ਅੱਛਾ ਮਿਲ ਗਿਆ ਤੇ ਉਸ ਤੋਂ ਬਾਅਦ ਕਿਸਾਨਾਂ ਨੇ ਜਦੋਂ ਬਾਸਮਤੀ ਨੂੰ ਅਪਣਾਇਆ ਤੇ ਇਸ ਵਾਰੀ ਉਸ ਬਾਸਮਤੀ ਦਾ ਜਿਹੜਾ ਰੇਟ ਹੈ ਉਹ ਬਿਲਕੁਲ ਡਿੱਗਿਆ ਹੋਇਆ ਹੈ ਉਸ ਬਾਸਮਤੀ ਨੂੰ ਅੱਜ ਕਿਸਾਨ ਵਿਚਾਰੇ ਸੜਕਾਂ ਤੇ ਸਿੱਟਣ ਲਈ ਮਜਬੂਰ ਹੋਏ ਪਏ ਨੇ ਪੰਜਾਬ ਸਰਕਾਰ ਆਪਦੇ ਉਸ ਵਾਅਦੇ ਨੂੰ ਯਾਦ ਕਰੇ ਜਦੋਂ ਇਹ ਕਿਹਾ ਸੀ ਕਿ ਬਾਸਮਤੀ ਅਸੀਂ ਖਰੀਦਾਂਗੇ ਅਸੀਂ ਪ੍ਰਬੰਧ ਕਰਾਂਗੇ ਜਿਵੇਂ ਵੀ ਕਰੀਏ ਲੇਕਿਨ ਅੱਜ ਉਸ ਬਾਸਮਤੀ ਨੂੰ ਖਰੀਦਣ ਦੇ ਪ੍ਰਬੰਧਾਂ ਦੀ ਬਜਾਏ ਸਰਕਾਰ ਬਿਲਕੁਲ ਅੱਖਾਂ ਬੰਦ ਕਰਕੇ ਕੰਨ ਬੰਦ ਕੇ ਸੁੱਤੀ ਪਈ ਆ ਸੁਣਨੀ ਨਹੀਂ ਰਹੀ ਕਿਸਾਨਾਂ ਦੀ ਗੱਲ ਕਿਸਾਨ ਕੁਰਲਾ ਰਹੇ ਨੇ ਉਹ ਭਾਈ ਜਿਹੜੇ ਬਾਕੀ ਕਿਸਮਾਂ ਨੇ ਪੀਆਰ 126 ਇਹ ਵੀ ਤੁਸੀਂ ਲੋਕਾਂ ਨੂੰ ਕਹਿ ਕੇ ਲਵਾਈ ਆ ਔਰ ਜਾਦ ਆ ਕੇ ਕਹਿ ਕੇ ਲੋਈਆ ਕੇ ਪੀਆਰ 126 ਲਾਓ ਪੀਆਰ 126 ਲਾਓ ਤੁਹਾਡੇ ਐਗਰੀਕਲਚਰ ਡਿਪਾਰਟਮੈਂਟ ਨੇ ਕਹਿ ਕੇ ਪੀਆਰ 126 ਲੋਈਆ ਹੈ ਔਰ ਪਿੱਛੇ ਸ਼ੈਲਰ ਮਾਲਕਾਂ ਨੇ ਇੱਕ ਮਤਾ ਪਾ ਕੇ ਪਾਸ ਕੀਤਾ ਕਿ ਅਸੀਂ ਪੀਆਰ 126 ਨਹੀਂ ਖਰੀਦਣਾ ਲੇਕਰ ਸਰਕਾਰ ਫਿਰ ਕੰਨਾ ਤੇ ਹੱਤਰ ਕੀ ਸੁੱਤੀ ਰਹੀ ਕਿ ਸਰਕਾਰ ਨੇ ਫਿਰ ਕੋਈ ਫੈਸਲਾ ਨਹੀਂ ਲਿਆ ਕਿਸਾਨਾਂ ਦੀ ਬਾਹ ਫੜਨ ਦੀ ਕੋਈ ਗੱਲ ਨਹੀਂ ਕੀਤੀ ਮੈਂ ਕਹਿੰਦਾ ਪੀਆਰ 126 ਦੀ ਗੱਲ ਤਾਂ ਚਲੋ ਮੰਨ ਲਿਆ ਕੇਂਦਰ ਦੀ ਹੈ ਉਹ ਭਾਈ ਬਾਸਮਤੀ ਤਾਂ ਨਹੀਂ ਕੇਂਦਰ ਨੇ ਖਰੀਦਣੀ ਉਹਦਾ ਵਪਾਰੀਆਂ ਨੇ ਖਰੀਦਣੀ ਤੋਂ ਤੇ ਕੰਟਰੋਲ ਪੰਜਾਬ ਸਰਕਾਰ ਨੇ ਕਰਨਾ ਹੈ ਪੰਜਾਬ ਸਰਕਾਰ ਕਿਉਂ ਨਹੀਂ ਕੰਟਰੋਲ ਕਰ ਰਹੀ ਅੱਜ ਸਟੇਟ ਦਾ ਕਿਸਾਨ ਲੁੱਟਿਆ ਜਾ ਰਿਹਾ ਹੈ ਅੱਜ ਉਹਨਾਂ ਨੂੰ ਮਿੱਟੀ ਦੇ ਬਾਸਮਤੀ ਸਿੱਟਣੀ ਪੈ ਰਹੀ ਹੈ ਔਰ ਇਹ ਕੋਈ ਭੁਲੇਖਾ ਨਹੀਂ ਜਿੱਦੇ ਕਿਸਾਨਾਂ ਦੇ ਕੋਲੋਂ ਬਾਸਮਤੀ ਲੁੱਟ ਲਈ ਗਈ ਜਦੋਂ ਕਿਸਾਨਾਂ ਦੇ ਕੋਲੋਂ ਵਪਾਰੀਆਂ ਕੋਲੇ ਬਾਸਮਤੀ ਚਲੀ ਗਈ ਉਦੋਂ ਬਾਹਰ ਭੇਜਣ ਵਾਲੀਆਂ ਜਿਹੜੀਆਂ ਪਾਲਿਸੀਜ਼ ਨੇ ਉਹਨਾਂ ਦੇ ਵਿੱਚ ਬੜੀਆਂ ਰਿਲੈਕਸੇਸ਼ਨਾਂ ਦਿੱਤੀਆਂ ਜਾਣਗੀਆਂ ਤੇ ਇਹੀ ਬਾਸਮਤੀ ਦਾ ਰੇਟ ਅਸਮਾਨ ਚੜ ਜਾਣਾ ਹੈ ਸੋ ਇਸ ਕਰਕੇ ਪੰਜਾਬ ਗਵਰਨਮੈਂਟ ਨੂੰ ਅਸੀਂ ਹੱਥ ਜੋੜ ਕੇ ਪਹਿਲਾਂ ਤਾਂ ਅਪੀਲ ਕਰਦੇ ਆ ਕਿ ਕਿਸਾਨਾਂ ਦੀ ਤੁਰੰਤ ਬਾਹ ਫੜੇ ਰੁਲਦਾ ਕਿਸਾਨ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਬਹੁਤ ਰੋਲਿਆ ਬਹੁਤ ਕੁਸ਼ ਹੋ ਗਿਆ ਦੇਸ਼ ਦਾ ਕਿਸਾਨ ਖੁਦਕਸ਼ੀਆਂ ਕਰ ਰਿਹਾ ਹੈ ਔਰ ਉਹਨਾਂ ਹਾਲਾਤਾਂ ਦੇ ਵਿੱਚ ਵੀ ਸਰਕਾਰ ਕਿਸਾਨਾਂ ਦੀ ਗੱਲ ਸੁਣਨ ਦੀ بجائے ਕੰਨ ਪਰਨੇ ਹੋ ਕੇ ਸੁੱਤੀ ਰਹੇ ਔਰ ਪਰਵਾਹ ਹੀ ਨਾ ਕਰੇ ਕੋਈ ਬੋਲੇ ਤਾਂ ਕੀ ਨਾ ਕੋਈ ਬਿਆਨ ਤੱਕਣਾ ਦੇਵੇ ਤਾਂ ਫਿਰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਅਗਰ ਮਜਬੂਰ ਨਾ ਇਸਾਨਾਂ ਦੀ ਇਸੇ ਤਰੀਕੇ ਦੇ ਨਾਲ ਲੁੱਟ ਹੁੰਦੀ ਰਹੀ ਜੁਰਦਸ਼ਾ ਹੁੰਦੀ ਤਾਂ ਮਜਬੂਰਨ ਕਿਸਾਨਾਂ ਨੂੰ ਤੇ ਕਿਸਾਨ ਜਥੇਬੰਦੀਆਂ ਨੂੰ ਅੰਦੋਲਨ ਦਾ ਰਾਹ اختیار ਕਰਨਾ ਪਏਗਾ। ਪਰ ਉਹਦੇ ਦੇ ਜੋ ਵੀ ਹੁੰਦਾ ਹੈ ਉਹਦੇ ਲਈ ਫਿਰ ਪੰਜਾਬ ਸਰਕਾਰ ਜ਼ਿੰਮੇਵਾਰ ਹੋਏਗੀ। ਸੋ ਮੈਂ ਲਾਸਟ ਦੇ ਉੱਤੇ ਸਰਕਾਰ ਨੂੰ ਫਿਰ ਤੋਂ ਵਾਰਨਿੰਗ ਦੇ ਨਾਲ ਅਪੀਲ ਵੀ ਕਰਦਾ ਹੈ ਕਿ ਵਕਤ ਰਹਿੰਦਿਆਂ ਇਸ ਸਥਿਤੀ ਨੂੰ ਕੰਟਰੋਲ ਕਰੋ ਕਿ ਕਿਸਾਨਾਂ ਨੂੰ ਬਾਸਮਤੀ ਦਾ ਪੂਰਾ ਰੇਟ ਮਿਲੇ ਔਰ ਕਿਸਾਨਾਂ ਨੂੰ ਤੁਹਾਡੇ ਲੋਏ ਪੀਆਰ 126 ਦਾ ਪੂਰਾ ਰੇਟ ਮਿਲੇ। ਇਹ ਲੁੱਟ ਬੰਦ ਹੋਵੇ ਇਹਦੇ ਲਈ ਪ੍ਰਬੰਧ ਕਰੋ ਆ ਜਿਹੜਾ ਪਿਛਲੇ ਦਿਨਾਂ ਤੋਂ ਸ਼ੈਲਰ ਮਾਲਕਾਂ ਨੇ ਕਹਿਣਾ ਸ਼ੁਰੂ ਕੀਤਾ ਹੈ ਕਿ ਅਸੀਂ ਮੰਡੀਆਂ ਦੇ ਵਿੱਚ ਝੋਨਾ ਨਹੀਂ ਆਉਣ ਦੇਣਾ ਜਾਂ ਵਪਾਰੀਆਂ ਨੇ ਆਰਤੀਆਂ ਨੇ ਵੀ ਕਹਿਣਾ ਸ਼ੁਰੂ ਕਰਤਾ ਕਿ ਜਿੰਨਾ ਚਿਰ ਸਾਡਾ ਅਗਲਾ ਝੋਨਾ ਨਹੀਂ ਲੱਗਦਾ ਅਗਲਾ ਝੋਨਾ ਨਹੀਂ ਚੱਕਿਆ ਜਾਂਦਾ ਅਸੀਂ ਝੋਨਾ ਨਵਾਂ ਮੰਡੀਆਂ ਵਿੱਚ ਨਹੀਂ ਲਵਾਵਾਂਗੇ ਆਪਦੇ ਸ਼ੈਲਰਾਂ 'ਚ ਨਹੀਂ ਲਵਾਵਾਂਗੇ ਇਹ ਰ ਸਰਕਾਰ ਦੀ ਰਿਸਪੌਂਸਿਬਿਲਟੀ ਬੰਦੀ ਹੈ ਪੰਜਾਬ ਗਵਰਨਮੈਂਟ ਦੀ ਰਿਸਪੌਂਸਿਬਿਲਟੀ ਬੰਦੀ ਹੈ ਇਹਨੂੰ ਕਿੱਥੇ ਲਾਉਣਾ ਕੀ ਕਰਨਾ ਇਹਨੂੰ ਮੌਕੇ ਨੂੰ ਸੰਭਾਲੇ ਇਹ ਸਰਕਾਰ ਦੀ ਜ਼ਿੰਮੇਵਾਰੀ ਬੰਦੀ ਹੈ ਕਿਸਾਨ ਕੋਲੇ ਕੀ ਵਿਵਸਥਾ ਹੈ ਉਹਨੇ ਪੈਦਾ ਕਰਨਾ ਸੀ ਕਰਤਾ ਤੁਹਾਡੇ ਕਹਿਣ ਮੁਤਾਬਕ ਪੀਆਰ 126 ਲਾ ਕੇ ਪੈਦਾ ਕਰਤਾ ਅੱਜ ਅਗਰ ਉਹਦਾ ਲੁੱਟਿਆ ਜਾਂਦਾ ਹੈ ਤਾਂ ਫਿਰ ਇਹ ਲੁੱਟ ਬਰਦਾਸ਼ਤ ਨਹੀਂ ਹੋਏਗੀ ਸੋ ਸਰਕਾਰ ਨੂੰ ਫਿਰ ਤੋਂ ਚੇਤਾਵਨੀ ਦਿੰਦੇ ਆਂ ਅਗਰ ਕਿਸੇ ਤਰ੍ਹਾਂ ਦਾ ਵੀ ਅੰਦੋਲਨ ਕਰਨਾ ਪਿਆ ਤੇ ਉਹਦੀ ਕਿਸੇ ਦਾ ਵੀ ਕਰਨਾ ਪਿਆ ਜ਼ਿੰਮੇਵਾਰ ਸਰਕਾਰ ਹੋਵੇਗੀ ਬਣਦੀਆਂ ਸਥਿਤੀਆਂ ਦਾ ਬਹੁਤ ਬਹੁਤ ਧੰਨਵਾਦ